ਸਾਡੇ ਅੰਮ੍ਰਿਤਸਰ ਵਾਲੇ ਵੀਰ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖ ਲਿਓ, ਕਿਉਂਕਿ ਮਾਤੂ ਸ਼੍ਰੀ ਦਸਤਾਰ ਦੇ ਤੁਹਾਡੇ ਲਈ ਭੰਡਾਰ ਖੋਲਤੇ ਆ ਰੇਟਾਂ ਦੇ। ਤੁਸੀਂ ਭਾਵੇਂ ਕੁੜਤਾ ਪਜਾਮਾ ਸਮਾਉਣਾ, ਤੁਸੀਂ ਸ਼ੇਰਵਾਨੀ ਸਮਾਉਣੀ, ਤੁਸੀਂ 2 ਪੀਸ ਕੋਟ ਪੈਂਟ ਸਮਾਉਣਾ, ਤੁਸੀਂ 3 ਪੀਸ ਸਮਾਉਣਾ, ਰੇਟ ਸੁਣ ਲਿਓ ਮੇਰਾ ਵੀਰ, ਰੇਟ ਸੁਣ ਲਿਓ। ਰੇਟ ਤੁਹਾਨੂੰ ਦੱਸਣ ਲੱਗਿਆ, ਜਿੱਥੇ ਤੁਸੀਂ ਹੁਣ ਕੋਟ ਪੈਂਟਾਂ ਦੀ ਸਮਾਈ 3000 3500 ਰੁਪਇਆ ਬਾਜ਼ਾਰ 'ਚ ਦਿੰਦੇ ਹੋ, ਤੁਹਾਨੂੰ ਅਸੀਂ 2995 ਚ ਸਿਉਂ ਕੇ ਕੋਟ ਪੈਂਟ ਦੇ ਦਾਂਗੇ। ਆਹ 2 ਪੀਸ ਤੁਹਾਡਾ ਆ, ਇਹ ਤਿਆਰ ਹੋ ਕੇ ਤੁਹਾਡੇ ਕੋਲ 2995 ਚ। 3 ਪੀਸ ਘੱਟੋ ਘੱਟ 4000 4500 ਰੁਪਏ ਤੁਹਾਡੀ ਸਿਰਫ ਸਮਾਈ। ਸਮਾਈ ਕੱਪੜਾ ਅਲੱਗ ਤੋਂ ਲੈਣਾ, ਲੇਕਿਨ ਅਸੀਂ ਤੁਹਾਨੂੰ 3760 ਚ ਇਹੋ ਜਿਹਾ 3 ਪੀਸ ਬਾਈ, ਐਨੂੰ ਡੀਸੈਂਟ ਲੁੱਕ ਕੋਟ, ਥੱਲੇ ਤੁਹਾਨੂੰ ਮਿਲਣੀ ਆ ਵਾਸਕਟ, ਨਾਲ ਟਰੋਜ਼ਰ। ਇਹ 3 ਪੀਸ ਤੁਹਾਨੂੰ 3760 ਚ ਤਿਆਰ ਕਰਕੇ ਦੇ ਦਾਂਗੇ। ਸ਼ੇਰਵਾਨੀ ਰੇਟ ਤੁਹਾਨੂੰ ਧਮਾਕੇ ਦੱਸਣਾ, ਲੇਕਿਨ ਉਹ ਵੀਡੀਓ ਦੇ ਐਂਡ ਤੱਕ।
ਆਪਾਂ ਲੁੱਟ ਨਹੀਂ ਹੋਣ ਦੇਣੀ। ਅੰਮ੍ਰਿਤਸਰ ਦੇ ਵਿੱਚ ਮਾਤੂ ਸ਼੍ਰੀ ਦਸਤਾਰ ਮੈਦਾਨ ਵਿੱਚ ਉਤਰ ਚੁੱਕਿਆ ਹੈ। ਆਪਾਂ ਤੁਹਾਨੂੰ 1500 ਰੁਪਏ ਦੇ ਵਿੱਚ ਕੁੜਤਾ ਪਜਾਮਾ ਸਟਿਚ ਕਰਾ ਕੇ ਦੇ ਦਿਆਂਗੇ। ਰੰਗਾਂ ਦੀ ਆਪਣੇ ਕੋਲ ਕਮੀ ਕੋਈ ਨਹੀਂ, ਰੰਗ ਜਿੱਦਾਂ ਦਾ ਮਰਜ਼ੀ ਲੈ ਜਾਓ ਆਗੇ। ਉਸ ਤੋਂ ਬਾਅਦ ਆ ਜਾਂਦਾ ਚਿੱਟਾ ਕੁੜਤਾ ਪਜਾਮਾ, ਖਾਸ ਕਰਕੇ ਮੰਤਰੀਆਂ ਦੀ ਪਹਿਚਾਣ, ਸਿੰਗਰਾਂ ਦੀ ਪਹਿਚਾਣ। ਆਪਾਂ ਤੁਹਾਨੂੰ ਚਿੱਟਾ ਕੁੜਤਾ ਪਜਾਮਾ ਦੇਵਾਂਗੇ। ਪੇਪਰ ਕੋਟਨ ਲੈਣਾ, ਦੁਬਈ ਕੋਟਨ ਲੈਣਾ, ਸਾਰੇ ਆਪਣੇ ਕੋਲ ਅਵੇਲੇਬਲ ਮਿਲ ਜਾਣਗੇ ਫੈਬਰਿਕ।
ਕਹਿੰਦੇ ਗੱਡੀ ਹੋਵੇ ਥਾਰ ਤੇ ਕੁੜਤਾ ਪਜਾਮਾ ਚਿੱਟਾ, ਟੌਰ ਪੂਰੀ ਹੋਵੇ ਭਰਮਾਰ, ਰੰਗਾਂ ਦੀ ਭਰਮਾਰ। ਮਾਤੂ ਸ਼੍ਰੀ ਦਸਤਾਰ Hall Bazaar ਤੁਸੀਂ ਆਉਣਾ ਆ। ਚਿੱਟੇ ਦੇ ਵਿੱਚ ਵੀ ਤੁਹਾਨੂੰ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਬਾਈ, ਜਿਹੜਾ ਤੁਸੀਂ ਕੱਪੜਾ ਕਹਿਣਾ ਤੁਹਾਨੂੰ ਉਹ ਕੱਪੜਾ ਦੇ ਦਿਆਂਗੇ।
ਕੋਟ ਪੈਂਟ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਫੈਬਰਿਕ ਦੇਵਾਂਗੇ, ਜਿੱਦਾਂ ਦਾ ਮਰਜ਼ੀ ਤੁਸੀਂ ਡਿਜ਼ਾਈਨ ਤਿਆਰ ਕਰਾ ਲਓ। ਚੈੱਕ 'ਚ ਲੈਣਾ, ਲਾਈਨਿੰਗ 'ਚ ਲੈਣਾ ਵਾ, ਕਲਰਾਂ ਦੀ ਨਿਗਾਹ ਮਾਰ ਦਿਓ ਇੱਕ ਵਾਰੀ, ਕਲਰ ਤੁਹਾਨੂੰ ਸਾਰੇ ਮਿਲ ਜਾਣਗੇ। ਆ ਸਾਰਾ ਉੱਥੋਂ ਤੱਕ ਭਰਿਆ ਪਿਆ, ਜਿੱਦਾਂ ਦਾ ਡਿਜ਼ਾਈਨ ਤੁਸੀਂ ਕਹੋਗੇ ਟੇਲਰ ਸਾਡੇ ਆਪਦੇ ਆ, ਤਿਆਰ ਕਰਾ ਕੇ ਤੁਹਾਨੂੰ 2995 ਵਿੱਚ 2 ਪੀਸ ਤਿਆਰ ਕਰਾ ਕੇ ਦਵਾਂਗੇ। ਲਓ ਜੀ, ਉਸ ਤੋਂ ਬਾਅਦ ਆ ਜਾਂਦੀ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਗਿਆ। ਲਾੜਾ ਕਹਿੰਦਾ ਮੈਂ ਸ਼ੇਰਵਾਨੀ ਪਾਉਣੀ ਤੇ ਮੇਰੀ ਟੋਰ ਨਿਕਲਣੀ ਚਾਹੀਦੀ ਏ। ਸ਼ੇਰਵਾਨੀ ਦੇ ਵਿੱਚ ਆਪਾਂ ਤੁਹਾਨੂੰ ਰੰਗ ਦੇ ਦਾਂਗੇ, ਲਾਈਟ ਡਾਰਕ, ਜਿੱਦਾਂ ਦਾ ਡਿਜ਼ਾਈਨ ਕਹੋਗੇ ਤਿਆਰ ਕਰਾ ਕੇ ਭੇਜਾਂਗੇ। ਆਉਣਾ ਕਿੱਥੇ ਆ? ਮਾਤੂ ਸ਼੍ਰੀ ਦਸਤਾਰ ਹਾਈ ਬਾਜ਼ਾਰ ਦੇ ਤੇ।
ਲਓ ਜੀ, Hall Bazaar Amritsar ਵਾਲਿਓ, ਤੁਹਾਨੂੰ ਸ਼ੇਰਵਾਨੀ ਦਾ ਧਮਾਕਾ ਰੇਟ ਦੇਣ ਲੱਗਿਆ। ਸੁਣ ਲਿਓ ਬੜੇ ਧਿਆਨ ਨਾਲ, ਕਿਉਂਕਿ ਤੁਹਾਡੇ ਬੜੇ ਫਾਇਦੇ ਵਾਲੀ ਗੱਲ ਆ। ਜੇ ਤੁਸੀਂ ਬਾਜ਼ਾਰ ਜਾਓਗੇ, ਤੁਸੀਂ ਕਿਰਾਏ ਤੇ ਸ਼ੇਰਵਾਨੀ ਲੈਣ ਜਾਓ ਬਾਈ ਜੀ, ਮੈਂ ਕਹਿੰਦਾ 15,000 20,000 ਸਿਰਫ ਕਿਰਾਇਆ ਕਿਰਾਇਆ ਤੁਹਾਨੂੰ ਮਿਲਣਾ, ਉਹ ਵੀ ਸੀਜ਼ਨ ਦੇ ਵਿੱਚ। ਲੇਕਿਨ ਮਾਤੂ ਸ਼੍ਰੀ ਦਸਤਾਰ ਬਾਈ ਸ਼ੇਰਵਾਨੀ ਦੇ ਕਿਹੜੀ ਆਫਰ ਲੈ ਕੇ ਆਇਆ?
ਭਾਈ ਜੀ, ਬਾਜ਼ਾਰ ਦੇ ਵਿੱਚ 30 35 35,000 ਰੁਪਇਆ ਰਹਿੰਦਾ ਸ਼ੇਰਵਾਨੀ ਦਾ ਕਿਰਾਇਆ। ਆਪਾਂ ਤੁਹਾਨੂੰ 6500 ਚ ਤਿਆਰ ਕਰਾ ਕੇ ਮਾਤੂ ਸ਼੍ਰੀ ਦਸਤਾਰ ਤੋਂ ਭੇਜਾਂਗੇ, ਤਿਆਰ ਕਰਾ ਕੇ 6500 ਚ।
ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਆ ਤੁਸੀਂ ਜਿਹੜਾ ਰੰਗ ਕਹੋ, ਜਿਹੜਾ ਡਿਜ਼ਾਈਨ ਕਹੋ, ਤੁਹਾਨੂੰ ਉਹ ਮਿਲ ਜਾਣਾ। ਇਹਦੇ ਨਾਲ ਤੁਹਾਨੂੰ ਹੋਰ ਵੀ ਭਰਮਾਰ ਦੇ ਰਿਹਾ। ਸੋ ਮਾਤੂ ਸ਼੍ਰੀ ਦਸਤਾਰ ਦੇ ਵੱਡੇ ਆਫਰ ਆ ਬਾਈ ਜੀ।
ਸ਼ਰਟਾਂ 'ਚ ਕਮੀ ਕੋਈ ਨਹੀਂ, ਚੈੱਕ 'ਚ ਲੈਣੀ, ਲਾਈਨਿੰਗ 'ਚ ਲੈਣੀ, ਪਲੇਨ ਲੈਣੀ ਜਾਂ ਪ੍ਰਿੰਟਿੰਗ ਡਿਜ਼ਾਈਨ 'ਚ ਲੈਣੀ ਹੈ, ਉਹ ਵੀ ਤੁਹਾਨੂੰ ਦਵਾਂਗੇ ਤਿਆਰ ਕਰਾ ਕੇ। ਇੱਕ ਵਾਰੀ ਆ ਜਾਓ ਮਾਤੂ ਸ਼੍ਰੀ ਦਸਤਾਰ।
ਮਾਤੂ ਸ਼੍ਰੀ ਦਸਤਾਰ ਤੇ ਜਿੱਥੇ ਤੁਸੀਂ ਕੋਟ ਪੈਂਟ ਸਮਾਉਣਾ, ਕੋਟ ਪੈਂਟ ਸਮਾ ਲਓ, 2 ਪੀਸ 3 ਪੀਸ, ਉਹਦੇ ਵੀ ਰੇਟਾਂ ਦੇ ਵਿੱਚ ਤੁਹਾਨੂੰ ਬੜੀ ਗਿਰਾਵਟ ਦੇ ਦਿੱਤੀ ਆ। ਕੁੜਤਾ ਪਜਾਮਾ ਸਮਾਉਣਾ, ਰੰਗ ਜਿਹੜਾ ਮਰਜ਼ੀ, ਚਿੱਟੇ ਜਿਹੜੀ ਮਰਜ਼ੀ ਵੈਰਾਈਟੀ ਲੈ ਲਓ ਬਾਈ ਜੀ। ਮਾਤੂ ਸ਼੍ਰੀ ਦਸਤਾਰ ਜਿੱਥੇ ਪੱਗਾਂ ਦੇ ਵਿੱਚ ਤੁਹਾਨੂੰ 500 ਤੋਂ ਵੱਧ ਰੰਗ ਦੇ ਰਿਹਾ, ਬ੍ਰਾਂਡ ਮਾਤੂਸ਼ੀ ਦਸਤਾਰ ਪੱਗਾਂ ਦਾ ਬ੍ਰਾਂਡ। ਇੱਧਰ ਦਿਖਾ ਮੇਰਾ ਭਰਾ, 500 ਤੋਂ ਵੱਧ ਰੰਗ ਤੁਹਾਨੂੰ ਮਾਤੂਸ਼ੀ ਦਸਤਾਰ ਤੋਂ ਮਿਲਣੇ ਆ। ਸੋ ਅੰਮ੍ਰਿਤਸਰ ਵਾਲਿਓ, ਹੁਣ ਤੁਸੀਂ ਜਾਣਾ ਕਿਤੇ ਨਹੀਂ ਆ, ਮਾਤੂਸ਼ੀ ਦਸਤਾਰ ਹੋਣਾ।
ਖਾਸ ਕਰਕੇ ਮਾਝੇ ਦੀ ਧਰਤੀ ਦੇ ਮੰਨੇ ਜਾਂਦੇ ਮੁੰਡੇ ਸ਼ੌਕੀਨ ਪੱਗਾਂ ਦੇ ਤੇ ਨਾਲ ਬੰਨਣੀ ਚਾਹੁੰਦੇ ਟਾਈ ਪੱਗ ਦੇ ਨਾਲ ਮੈਚ ਕਰਕੇ, ਉਹ ਵੀ ਤੁਹਾਨੂੰ ਤਿਆਰ ਕਰਾ ਕੇ ਇੱਥੋਂ ਭੇਜਾਂਗੇ। ਡੱਬਾ ਵੇਖੋ ਕਿੱਡਾ ਪਿਆਰਾ, ਉਹ ਵੀ ਤੁਹਾਨੂੰ ਬਹੁਤ ਘੱਟ ਰੇਟ ਤੇ 450 ਦੇ ਵਿੱਚ ਟਾਈ ਮਿਲ ਰਹੀ ਏ।
ਉਹ ਮੁੰਡਿਓ, ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਨੂੰ ਹਾਲੇ ਵੀ ਆਫਰਾਂ ਦੇ ਰਹੇ ਆ। ਇਹੋ ਜਿਹੇ ਰੇਟ ਤੇ ਕੋਈ ਕੋਟ ਪੈਂਟ ਕੁੜਤਾ ਪਜਾਮਾ ਤੁਹਾਨੂੰ ਦੇ ਰਹੇ ਤਾਂ ਫੇਰ ਕਹਿ ਰਹੇ ਹੋ। ਮੈਂ ਕਹਿੰਦਾ ਇੱਧਰ ਇੱਕ ਚੀਜ਼ ਹੋਰ ਪਈ ਆ ਬਾਈ ਜੀ, ਇਹ ਵੀ ਦਿਖਾ ਦੇ ਮੇਰਾ ਭਰਾ।
ਬਾਈ ਜੀ, ਇਹਦੇ ਵਿੱਚ ਆਪਣੇ ਕੋਲ ਆਂਦੀ ਲਾਈਨਿੰਗ, ਜਿਹੜਾ ਸੂਟ ਦੇ ਥੱਲੇ ਕੱਪੜਾ ਲੱਗਦਾ ਲਾਈਨਿੰਗ ਦਾ, 40 ਰੁਪਏ ਪਰ ਮੀਟਰ ਤੋਂ ਆਪਾਂ ਲਾਈਨਿੰਗ ਸਟਾਰਟ ਕਰਤੀ ਹੈ। ਉਹ ਵੀ ਕੱਪੜਾ ਤੁਹਾਨੂੰ A1 ਦਵਾਂਗੇ, ਲਾਂਭਾ ਕੋਈ ਨਹੀਂ, 3 ਮਹੀਨੇ ਦੀ ਗਾਰੰਟੀ ਦੇ ਨਾਲ। ਇੱਕ ਵਾਰੀ ਮਾਤੂ ਸ਼੍ਰੀ ਦਸਤਾਰ ਆਓ ਤੇ ਆਪਣੇ ਫਾਇਦੇ ਕਰਾ ਕੇ ਜਾਓ।
ਸੋ ਲਓ ਜੀ, ਜਿੰਨੇ ਅੰਮ੍ਰਿਤਸਰ ਵਾਲੇ ਵੀਡੀਓ ਦੇਖ ਰਹੇ ਨੇ, ਪਹਿਲਾਂ ਕਮੈਂਟ ਕਰ ਦਿਓ ਕਿ ਅੰਮ੍ਰਿਤਸਰ ਤੋਂ ਕਿਹੜਾ ਕਿਹੜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਮਾਤੂ ਸ਼੍ਰੀ ਦਸਤਾਰ Hall Bazaar ਵਾਲੇ ਨੇ ਵੱਡੇ ਆਫਰ ਲਾਤੇ ਤੁਹਾਨੂੰ ਕੋਟ ਪੈਂਟ ਤੇ, ਕੁੜਤੇ ਪਜਾਮਿਆਂ ਤੇ, ਪੈਂਟ ਸ਼ਰਟ ਤੇ, ਸ਼ੇਰਵਾਨੀ ਤੇ। ਸ਼ੇਰਵਾਨੀ ਵੀ ਤੁਸੀਂ ਆਪਣੀ ਸਵਾ ਕੇ ਲੈ ਜਾਓ। ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ।